ਜੁੜਿਓ khabarnama ਦੇ ਨਾਲ ਜਗਤਾਰ ਸ਼ਾਹ ਸਭ ਦਾ ਸਵਾਗਤ ਕਰਦਾ ਏ। ਅਮਿਤ ਸ਼ਾਹ ਵੱਲੋਂ ਇੱਕ ਡਾਕਟਰ ਭੀਮ ਰਾਓ ਅੰਬੇਦਕਰ ਬਾਰੇ ਦਿੱਤੇ ਬਿਆਨ ਤੋਂ ਬਾਅਦ ਲਗਾਤਾਰ ਸਿਆਸਤ ਭਖੀ ਹੋਈ ਹੈ, ਜਿੱਥੇ ਉਹਨਾਂ ਦੇ ਬਿਆਨ ਤੋਂ ਬਾਅਦ ਸਾਰੀਆਂ ਹੀ ਵਿਰੋਧੀ ਪਾਰਟੀਆਂ ਉਹਨਾਂ ਨੂੰ ਘੇਰ ਰਹੀਆਂ, ਉੱਥੇ ਹੀ ਅੱਜ ਆਮ ਆਦਮੀ ਪਾਰਟੀ ਵੱਲੋਂ ਅਮਿਤ ਸ਼ਾਹ ਦੇ ਖਿਲਾਫ ਹੱਲਾ ਬੋਲ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਤਹਿਤ ਅੱਜ ਫਰੀਦਕੋਟ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਅਮਿਤ ਸ਼ਾਹ ਦਾ ਪੁਤਲਾ ਫੂਕ ਕੇ ਨਾਅਰੇਬਾਜ਼ੀ ਕੀਤੀ ਅਤੇ ਉਹਨਾਂ ਨੂੰ ਅਹੁਦੇ ਤੋਂ ਲਾਹੁਣ ਦੀ ਮੰਗ ਕੀਤੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਫਰੀਦਕੋਟ ਦੇ ਵਿਧਾਇਕ ਗੁਰਦੇਵ ਸਿੰਘ ਸੇਖੋਂ ਅਤੇ ਆਮ ਆਦਮੀ ਪਾਰਟੀ ਫਰੀਦਕੋਟ ਦੇ ਜ਼ਿਲ੍ਹਾ ਪ੍ਰਧਾਨ ਗੁਰਜੀਤ ਸਿੰਘ ਖੋਸਾ ਨੇ ਕਿਹਾ ਕਿ ਉਹਨਾਂ ਕਿਹਾ ਕਿ ਅੰਬੇਦਕਰ ਸਾਹਿਬ ਵੱਲੋਂ ਆਮ ਲੋਕਾਂ ਦੀ, ਗਰੀਬ ਲੋਕਾਂ ਦੀ ਆਵਾਜ਼ ਚੁੱਕੀ ਗਈ ਸੀ ਅਤੇ ਸੰਵਿਧਾਨ ਲਿਖਿਆ ਗਿਆ ਸੀ ਤਾਂ ਜੋ ਹਰ ਇੱਕ ਨੂੰ ਬਣਦਾ ਮਾਣ ਸਨਮਾਨ ਮਿਲੇ, ਪਰ ਅੱਜ ਉਹਨਾਂ ਦੇ ਉੱਪਰ ਟਿੱਪਣੀ ਕਰਨਾ ਬਹੁਤ ਹੀ ਨਿੰਦਣਯੋਗ ਹੈ, ਜਿਸ ਦੇ ਵਿਰੋਧ ਵਜੋਂ ਅੱਜ ਉਹਨਾਂ ਵੱਲੋਂ ਇਹ ਪੁਤਲਾ ਫੂਕ ਕੇ ਪ੍ਰਦਰਸ਼ਨ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਉਹ ਮੰਗ ਕਰਦੇ ਹਨ ਕਿ ਅਮਿਤ ਸ਼ਾਹ ਨੂੰ ਉਹਨਾਂ ਦੇ ਅਹੁਦੇ ਤੋਂ ਵੀ ਬਰਖਾਸਤ ਕੀਤਾ ਜਾਵੇ। ਨਾਲ ਦੀ ਨਾਲ ਉਹਨਾਂ ਕਿਹਾ ਕਿਤੇ ਨਾ ਕਿਤੇ ਕਿਸਾਨੀ ਸੰਘਰਸ਼ ਨੂੰ ਦੂਜੇ ਪਾਸੇ ਪਾਉਣ ਲਈ ਇਹਨਾਂ ਵੱਲੋਂ ਗਲਤ ਬਿਆਨਬਾਜ਼ੀ ਕੀਤੀ ਜਾਏ ਤਾਂ ਜੋ ਲੋਕਾਂ ਦਾ ਮਨ ਉਧਰੋਂ ਭਟਕਾਇਆ ਜਾਵੇ, ਜਿਸ ਕਾਰਨ ਇਹ ਕੇਂਦਰ ਸਰਕਾਰ ਕੋਝੀਆਂ ਚਾਲਾਂ ਚੱਲ ਰਹੀ ਹੈ। ਤੁਸੀਂ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਹੋਰ ਕੀ ਕਿਹਾ ਵਿਧਾਇਕ ਗੁਰਦੇਵ ਸਿੰਘ ਸੇਖੋਂ ਨੇ ਅਤੇ ਜ਼ਿਲ੍ਹਾ ਪ੍ਰਧਾਨ ਗੁਰਜੀਤ ਸਿੰਘ ਖੋਸਾ ਨੇ।
ਸਾਡੇ ਸੰਵਿਧਾਨ ਦੇ ਰਚੇਤਾ ਭੀਮ ਰਾਓ ਅੰਬੇਦਕਰ ਜੀ ਪ੍ਰਤੀ ਜੋ ਇਹਨਾਂ ਨੇ ਅਮਿਤ ਸ਼ਾਹ ਜੀ ਨੇ ਬੀਜੇਪੀ ਦੇ ਜੋ ਇਹਨਾਂ ਦੀ ਗੰਦੀ ਸੋਚ ਹੈ ਉਹਦਾ ਪ੍ਰਗਟਾਵਾ ਕੀਤਾ, ਇਹ ਬਹੁਤ ਹੀ ਮੰਦਭਾਗੀ ਹੈ, ਕਿਉਂਕਿ ਬੀਜੇਪੀ ਸਰਕਾਰ ਹਮੇਸ਼ਾ ਦਲਿਤ ਵਿਰੋਧੀ ਅਤੇ ਇਹ ਸੰਵਿਧਾਨ ਦੇ ਵਿੱਚ ਜੋ ਸਾਡੇ ਦੇ ਵਿੱਚ ਚੇਂਜਸ ਕਰਨਾ ਚਾਹੁੰਦੇ ਆ, ਆਪਦੇ ਹਿਸਾਬ ਨਾਲ ਡਿਕਟੇਟਰਸ਼ਿਪ ਇਸ ਦੇਸ਼ ਤੇ ਲਾਗੂ ਕਰਨਾ ਚਾਹੁੰਦੇ ਆ, ਹਮੇਸ਼ਾ ਉਹਦੇ ਤੇ ਵਾਰ-ਵਾਰ ਉਂਗਲ ਚੱਕਦੇ ਆ। ਇਹ ਬੜੀ ਸ਼ਰਮਨਾਕ ਗੱਲ ਆ ਤੇ ਮੋਦੀ ਸਰਕਾਰ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਇੱਕ ਸਾਡੇ ਧਰਮ ਦੇ ਨੇਤਾ ਦੇ, ਜਿਨ੍ਹਾਂ ਨੂੰ ਸਾਰਾ ਸਮਾਜ ਪੂਜਦਾ, ਉਹਨਾਂ ਦੇ ਖਿਲਾਫ ਏਡੀ ਭੱਦੀ ਟਿੱਪਣੀ ਕੀਤੀ, ਇਹਨਾਂ ਨੂੰ ਉਹਨਾਂ ਦਾ ਅਸਤੀਫਾ ਲੈ ਲੈਣਾ ਚਾਹੀਦਾ ਤਾਂ ਜੋ ਲੋਕਾਂ ਦੇ ਵਿੱਚ ਕੁਝ ਰੋਸ ਦਾ ਘਟ ਸਕੇ, ਕਿਉਂਕਿ ਸਾਰੇ ਲੋਕਾਂ ਦੇ ਵਿੱਚ, ਦਲਿਤਾਂ ਦੇ ਵਿੱਚ ਜੋ ਦਲਿਤਾਂ ਲਈ ਰਖਵਾਲੀ ਲਈ ਖੜੇ ਆ, ਜਾਤ ਪਾਤ ਦਾ ਖਾਤਮਾ ਕੀਤਾ, ਉੱਚ ਨੀਚ ਦਾ ਖਾਤਮਾ ਕੀਤਾ, ਉਹਨਾਂ ਲੋਕਾਂ ਪ੍ਰਤੀ ਇਹ ਆਵਾਜ਼ ਆ ਅਮਿਤ ਸ਼ਾਹ ਦੀ, ਇਹਦੇ ਖਿਲਾਫ ਆ ਸਾਰੇ ਲੋਕ ਇੱਕੋ ਆਵਾਜ਼ ਦੇ ਵਿੱਚ ਦੇਸ਼ ਸਾਰਾ ਇਕੱਠਾ ਹੋ ਕੇ ਉਹਨਾਂ ਦਾ ਅਸਤੀਫਾ ਮੰਗ ਰਿਹਾ। ਮੋਦੀ ਸਾਹਿਬ ਨੂੰ ਇਹ ਮੰਗ ਲੋਕਾਂ ਦੀ ਸਵੀਕਾਰ ਕਰਨੀ ਚਾਹੀਦੀ।
ਮੋਦੀ ਸਰਕਾਰ ਜਦੋਂ ਦੀ ਬਣੀ ਹੈ, ਇਹ ਲਗਾਤਾਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਭਾਰਤ ਦੇ ਸੰਵਿਧਾਨ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਹੁਣ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੂੰ, ਜਿਨ੍ਹਾਂ ਨੇ ਬਹੁਤ ਘਾਲਣਾ ਘਾਲੀ ਦੇਸ਼ ਦੀ ਆਜ਼ਾਦੀ ਦੇ ਦੌਰਾਨ ਔਰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਭਾਰਤ ਦੇ ਹਰ ਉਸ ਨਾਗਰਿਕ ਨੂੰ ਕਾਨੂੰਨੀ ਅਧਿਕਾਰ ਦਿੱਤੇ ਜਿਸ ਦੇ ਨਾਲ ਉਹਦੀਆਂ ਜਿਹੜੀਆਂ ਸਮਾਜਿਕ ਜਿਹੜੀਆਂ ਜ਼ਰੂਰਤਾਂ ਜਾਂ ਉਹ ਉਹਦਾ ਜੀਵਨ ਆ ਉਹ ਸੁਰੱਖਿਅਤ ਹੋ ਸਕੇ। ਪਰ ਅਮਿਤ ਸ਼ਾਹ ਵੱਲੋਂ ਦੇਸ਼ ਦੀ ਸਭ ਤੋਂ ਵੱਡੀ ਪਾਰਲੀਮੈਂਟ ਦੇ ਅੰਦਰ ਆ ਜਿਹੜਾ ਉਹਨਾਂ ਦਾ ਅਪਮਾਨ ਕੀਤਾ ਗਿਆ, ਇਹ ਜਿਹੜਾ ਦੇਸ਼ ਦੇ ਲੋਕਾਂ ਵੱਲੋਂ ਅਸਹਿ ਹੈ। ਸੋ ਉਹਨੂੰ ਲੈ ਕੇ ਅੱਜ ਅਸੀਂ ਅਮਿਤ ਸ਼ਾਹ ਦਾ ਪੁਤਲਾ ਫੂਕਿਆ ਔਰ ਇਸ ਗੱਲ ਲਈ ਮੋਦੀ ਜੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹੋ ਜਿਹੇ ਨਿਕੰਮੇ ਬੰਦੇ ਨੂੰ ਸਰਕਾਰ ਦੇ ਵਿੱਚੋਂ ਬਰਖਾਸਤ ਕਰੋ ਤਾਂ ਕਿ ਦੂਜਿਆਂ ਨੂੰ ਵੀ ਪਤਾ ਲੱਗੇ ਕਿ ਅਸੀਂ ਉਹਨਾਂ ਸਾਡੇ ਸ਼ਹੀਦਾਂ ਦਾ, ਸਾਡੇ ਦੇਸ਼ ਦੇ ਯੋਧਿਆਂ ਦਾ, ਆਜ਼ਾਦੀ ਘੁਲਾਟੀਆਂ ਦਾ ਅਸੀਂ ਕਿਵੇਂ ਸਨਮਾਨ ਕਰਨਾ ਹੈ ਤੇ ਜਿਹੜਾ ਅਪਮਾਨ ਕਰਦਾ ਉਹਨੂੰ ਕਿਸ ਤਰ੍ਹਾਂ ਦੀ ਸਜ਼ਾ ਮਿਲਦੀ ਹੈ। ਸੋ ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨੂੰ ਬਰਖਾਸਤ ਕੀਤਾ ਜਾਵੇ ਔਰ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜੋ ਉਹਨਾਂ ਨੇ ਇਸ ਦੇਸ਼ ਦੇ ਲਈ ਕੀਤਾ ਹੈ, ਉਹ ਲੋਕਾਂ ਤੱਕ ਉਹਨਾਂ ਦਾ ਸੁਨੇਹਾ ਵੀ ਪਹੁੰਚਾਉਣਾ ਚਾਹੀਦਾ। ਸਰਕਾਰਾਂ ਪਹੁੰਚਾਉਣ ਕਿ ਉਹਨਾਂ ਦੀ ਘਾਲਣਾ ਦੱਸੀ ਜਾਵੇ। ਜਦੋਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜ ਰਹੇ ਸੀ ਉਹ ਉਹ ਬਹੁਤੇ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ, ਘਰ ਦੇ ਅੰਦਰ ਬੱਚੇ ਬਿਮਾਰ ਸੀ ਔਰ ਗੋਲ ਮੇਜ਼ ਕਾਂਗਰਸ ਜਿਹੜੀ ਗੋਲ ਮੇਲ ਗੋਲ ਮੇਜ਼ ਕਾਨਫਰੰਸ ਦੇ ਲਈ ਉਹ ਇੰਗਲੈਂਡ ਗਏ ਔਰ ਉਹਨਾਂ ਦੇ ਪਰਿਵਾਰ, ਆਪਣੇ ਬੱਚੇ ਉਹਨਾਂ ਦੇ ਜਿਹੜੇ ਆ, ਉਹ ਗਰੀਬੀ ਕਾਰਨ, ਬਿਮਾਰੀ ਕਾਰਨ ਮੌਤ ਹੋਈ, ਪਰ ਉਹਨਾਂ ਨੇ ਸਾਡੇ ਦੇਸ਼ ਦੇ ਲਈ, ਸਾਡੇ ਦੇਸ਼ ਦੇ ਗਰੀਬ ਲੋਕਾਂ ਦੇ ਲਈ ਇਹ ਜਿਹੜੇ ਹੈ ਵੱਡੇ ਵੱਡੇ ਕਦਮ ਚੱਕੇ ਔਰ ਸਾਰੀ ਉਮਰ ਗਰੀਬਾਂ ਲਈ, ਦਲਿਤਾਂ ਲਈ ਉਹ ਲੜਦੇ ਰਹੇ। ਸੋ ਉਹਨਾਂ ਦਾ ਸਾਨੂੰ ਸਨਮਾਨ ਕਰਨਾ ਚਾਹੀਦਾ ਔਰ ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ, ਜਿੰਨੇ ਅਸੀਂ ਖੜੇ ਹਾਂ ਤੇ ਅਸੀਂ ਸੜਕ ਤੇ ਵੀ ਚੱਲਦੇ ਹਾਂ ਤਾਂ ਸਾਡੇ ਸੰਵਿਧਾਨਕ ਹੱਕ ਹੈ, ਜੇ ਅਸੀਂ ਰੋਟੀ ਖਾਂਦੇ ਹਾਂ ਤਾਂ ਸਾਡੇ ਸੰਵਿਧਾਨਕ ਹੱਕ ਹੈ, ਜੇ ਕੋਈ ਨੌਕਰੀ ਕਰਦਾ ਉਹਦੇ ਸੰਵਿਧਾਨਕ ਹੱਕ ਹੈ। ਸੋ ਸਭ ਦੇ ਸੰਵਿਧਾਨਕ ਹੱਕ ਹੈ। ਸੋ ਉਹ ਸਾਨੂੰ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਦਿੱਤੇ ਆ, ਉਹਦਾ ਸਨਮਾਨ ਸਾਰਿਆਂ ਨੂੰ ਕਰਨਾ ਬਣਦਾ।
ਐਮਐਲਏ ਸਾਹਿਬ, ਵੇਖਿਆ ਗਿਆ ਕਿ ਲਗਾਤਾਰ ਅ, ਜਿੱਥੇ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਹੈਗਾ, ਪਰ ਉਹ ਉਹਨਾਂ ਨੂੰ ਲੈ ਕੇ ਵੀ ਬੀਜੇਪੀ ਲੀਡਰ ਅਜਿਹੇ ਬਿਆਨ ਦਿੰਦੇ ਰਹਿੰਦੇ ਨੇ। ਹੁਣ ਇਹ ਜਿਹੜਾ ਬਿਆਨ ਦਿੱਤਾ ਹੈਗਾ, ਇਹ ਲੱਗਦਾ ਨਹੀਂ?
ਦੇਖੋ, ਇਹ ਵੀ ਇਹ ਕਿਤੇ ਨਾ ਕਿਤੇ ਸਾਜ਼ਿਸ਼ ਲੱਗਦੀ ਹੈ ਬੀਜੇਪੀ ਦੀ ਵੀ ਕੋਈ ਨਾ ਕੋਈ ਤੁਸੀਂ ਇਸ ਤਰ੍ਹਾਂ ਦਾ ਬਿਆਨ ਦੇ ਦਿਓ ਜਿਹਦੇ ਨਾਲ ਲੋਕਾਂ ਦਾ ਧਿਆਨ ਭਟਕ ਜੇ। ਤਾਂ ਇਹ ਲਗਾਤਾਰ ਬੀਜੇਪੀ ਕੋਈ ਲੋਕ ਵਿਰੋਧੀ ਹੈ, ਚਾਹੇ ਕਿਸਾਨ ਹੈ, ਚਾਹੇ ਦਲਿਤ ਹੈ। ਅਸਲ ਦੇ ਵਿੱਚ ਬੀਜੇਪੀ ਕਿਰਤੀ ਵਿਰੋਧੀ ਹੈ, ਚਾਹੇ ਛੋਟਾ ਦੁਕਾਨਦਾਰ ਹੈ, ਉਹਨਾਂ ਦਾ ਵੀ ਨੁਕਸਾਨ ਹੋ ਰਿਹਾ। ਸਿਰਫ ਚਾਰ ਪੰਜ ਵੱਡੇ ਲਟੇਰਿਆਂ ਨੂੰ ਛੱਡ ਕੇ ਸਾਰੇ ਦੇਸ਼ ਦੇ ਕਿਰਤੀਆਂ ਦਾ ਜਿਹੜਾ ਉਹ ਬੀਜੇਪੀ ਨੁਕਸਾਨ ਕਰਦੀ ਹੈ ਔਰ ਲਗਾਤਾਰ ਪੁੱਠੇ ਸਿੱਧੇ ਬਿਆਨ ਦੇ ਕੇ ਦੇਸ਼ ਦੇ ਲੋਕਾਂ ਨੂੰ ਆਪਸ ਵਿੱਚ ਲੜਾ ਕੇ, ਚਾਹੇ ਹਿੰਦੂ ਮੁਸਲਮ ਦਾ ਮਸਲਾ ਹੋਵੇ, ਹੁਣ ਪਿੱਛੇ ਜੇ ਜਿਹੜੇ ਦਿੱਲੀ ਦੇ ਲੋਕਾਂ ਦੇ ਵੋਟਰ ਵੋਟ ਕੱਟੇ, ਉਹ ਕਹਿੰਦੇ ਉਹ ਰੋਹਿੰਗੀ ਹੈ। ਮਤਲਬ ਇਸ ਤਰ੍ਹਾਂ ਦੇ ਜਿਹੜੇ ਆ ਹਰ ਇੱਕ ਬੰਦੇ ਨੂੰ ਜਿਹੜਾ ਉਹ ਬੀਜੇਪੀ ਟਾਰਗੇਟ ਕਰਦੀ ਹੈ ਔਰ ਆਪਦੇ ਬਿਆਨਾਂ ਰਾਹੀਂ ਜਿਹੜਾ ਉਹ ਦੇਸ਼ ਦੇ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕਰਦੀ ਹੈ। ਸੋ ਇਹ ਬਹੁਤ ਮਾੜਾ ਜਿਹੜਾ ਵਰਤਾਰਾ ਹੈ।